ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋਦੇਵਾ। ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਇਹ ਵੀਡੀਓ ਕਰਨ ਨੂੰ ਦਿਲ ਤਾਂ ਨਹੀਂ ਸੀ ਕਰਦਾ, ਕਿਉਂਕਿ ਚੰਗੀ ਗੱਲ ਲੋਕ ਸੁਣਨਾ ਪਸੰਦ ਨਹੀਂ ਕਰਦੇ ਤੇ ਜਿਹੇ ਜਿਹਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਅਸੀਂ ਉਸ ਚੀਜ਼ ਦਾ ਹਿੱਸਾ ਨਹੀਂ ਬਣ ਸਕਦੇ, ਤੇ ਇਸ ਤੋਂ ਬਿਹਤਰ ਹੈ ਵੀ ਆਪਦਾ ਚੁੱਪ ਰਹੋ ਤੇ ਕੋਈ ਫਾਇਦਾ ਨਹੀਂ ਲੱਗਦਾ ਇਸ ਚੀਜ਼ ਦਾ ਮਗਜ ਮਾਰੀਏ। ਪਰ ਕਈ ਵਾਰ ਫਿਰ ਤੁਹਾਨੂੰ ਜਦੋਂ ਕੋਈ ਗੁੰਮਰਾਹ ਕੁੰਨ ਪ੍ਰਚਾਰ ਚੱਲਦਾ, ਇਸ ਕਰਕੇ ਤੁਹਾਨੂੰ ਕੋਈ ਸੱਚ ਦੱਸਣਾ ਹੁੰਦਾ, ਸੱਚਾਈ ਸਾਹਮਣੇ ਲਿਆਉਣੀ ਹੁੰਦੀ ਹੈ, ਕਿਉਂਕਿ ਮੈਂ ਤਰਕ ਦੇ ਆਧਾਰ ਤੇ ਗੱਲ ਕਰਦਾ ਉਹਨਾਂ, ਕਦੇ ਮੈਂ ਆਪਣੇ ਕੋਲੋਂ ਗੱਲ ਨਹੀਂ ਕਦੇ ਕਰਦਾ। ਕਿਉਂਕਿ ਇਸ ਵੇਲੇ ਕਾਫੀ ਦਿਨਾਂ ਦੇ ਉੱਤੋਂ ਸੋਸ਼ਲ ਮੀਡੀਆ ਦੇ ਉੱਤੇ ਅਕਾਲੀ ਤੇ ਬਾਗੀ ਅਕਾਲੀ, ਪ੍ਰਦੀਪ ਕਲੇਰ ਬੇਅਦਬੀ ਦਾ ਦੋਸ਼ੀ, ਵਾਅਦਾ ਮੁਆਫ ਗਵਾਹ, ਤੇ ਸਰਦਾਰ ਰਣਬੀਰ ਸਿੰਘ ਜੀ ਖੱਟੜਾ ਜਿਹੜੇ ਉਸ ਵੇਲੇ ਸਿੱਟਾਂ ਦੇ ਸਿੱਟ ਦੇ ਇੰਚਾਰਜ ਰਹੇ। ਸੋਸ਼ਲ ਮੀਡੀਆ ਦੇ ਉੱਤੇ ਇੱਕ ਤਰ੍ਹਾਂ ਦਾ ਵਾਦ ਵਿਵਾਦ ਇਹ ਚੱਲ ਰਿਹਾ ਤੇ ਕਿਉਂਕਿ ਅੰਦਰੋਂ ਬਾਹਰੋਂ ਇਹ ਸਭ ਲੋਕ ਇੱਕੋ ਹੀ ਨੇ, ਕਿਉਂਕਿ ਜਦੋਂ ਵੀ ਪੰਜਾਬ ਦੀ ਨੌਜਵਾਨੀ ਕਿਸੇ ਹੋਰ ਮੰਜ਼ਿਲ ਨੂੰ ਤਲਾਸ਼ਦੀ ਆ ਜਾਂ ਕੋਈ ਉਹਨਾਂ ਨੂੰ ਹੋਰ ਕੋਈ ਆਸ ਦੀ ਕਿਰਨ ਦਿਸਦੀ ਆ, ਤੇ ਇਹ ਲੋਕ ਉਸ ਉਦੋਂ ਹੀ ਇਹੋ ਜਿਹੇ ਜਿਹੜੇ ਗਰੁੱਪ ਬਣਾ ਕੇ ਇੱਕ ਦੂਜੇ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਆ। ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹ ਸਾਰਾ ਸ਼ੜਯੰਤਰ ਜਿਹੜਾ ਰਚਿਆ ਜਾ ਰਿਹਾ। ਅਕਾਲ ਤਖਤ ਦਾ ਜਥੇਦਾਰ ਵੀ ਇਹਨਾਂ ਦਾ ਹੀ ਹੈ, ਇਹਨਾਂ ਦਾ ਹੀ ਉਹ ਲਾਇਆ ਹੋਇਆ ਇੱਕ ਮੁਲਾਜ਼ਮ ਹੈ ਤੇ ਉਹਦੇ ਕੋਲ ਹੀ ਐਪਲੀਕੇਸ਼ਨਾਂ ਲੈ ਕੇ ਤੁਰੇ ਫਿਰਦੇ। ਜੇ ਇਨਸਾਫ ਉਹਨਾਂ ਲੋਕਾਂ ਨੇ ਕਰਨਾ ਹੁੰਦਾ ਤੇ ਉਹ ਤਾਂ ਦੋ ਹਜ਼ਾਰ ਪੰਦਰਾਂ ਸੋਲਾਂ ਚ ਕਰ ਦਿੰਦੇ ਜਿਹੜਾ ਕੁਝ ਕਰਨਾ ਸੀ। ਦੋਸਤੋ, ਕੋਈ ਉਮੀਦ ਨਹੀਂ, ਕਿਉਂਕਿ ਹੁਣ ਇਦੋਂ ਅੱਗੇ ਐਸਜੀਪੀਸੀ ਦੀਆਂ ਚੋਣਾਂ, ਗਾਂਹ ਸਤਾਈ ਦੀਆਂ ਵਿਧਾਨ ਸਭਾ ਚੋਣਾਂ, ਇਹਨਾਂ ਨੂੰ ਉਹ ਚੀਜ਼ ਦਿਸ ਰਹੀ ਹੈ ਵੀ ਕੋਈ ਗੱਲ ਨਹੀਂ, ਜੇ ਇੱਕ ਬੰਦਾ ਨਕਾਰ ਦਿੱਤਾ ਗਿਆ ਤੇ ਦੂਜਾ ਧੜਾ ਕਿਸੇ ਨਾ ਕਿਸੇ ਤਰੀਕੇ ਲੋਕ ਪ੍ਰਵਾਨ ਕਰ ਲੈਣ, ਪਰ ਇਹ ਨਹੀਂ ਹੋਣਾ। ਪਾਤਰ ਕਿਹੜੇ ਨੇ? ਵਿਰਸਾ ਵਲਟੋਹਾ ਤੇ ਉਹੀ ਰਟਿਆ ਰਟਾਇਆ ਜਿਹੜਾ ਬੀਬੀ ਜਗੀਰ ਕੌਰ, ਚੰਦੂ ਮਾਜਰਾ ਸਾਹਿਬ, ਭੂੰਦੜ ਐਂਡ ਕੰਪਨੀ, ਲੋਕ ਇਹੀ ਨੇ ਸਾਰੇ। ਚਰਨਜੀਤ ਬਰਾੜ, ਇਹ ਐਡੇ ਵੀ ਅਣਜਾਣ ਨਹੀਂ ਸੀਗੇ ਵੀ ਜੇ ਇੰਨਾ ਕੁਝ ਹੋ ਗਿਆ ਤੇ ਇਹਨਾਂ ਨੂੰ ਪਤਾ ਹੀ ਨਾ ਹੋਵੇ। ਸੋ ਦੋਸਤੋ, ਇੱਕ ਸਿਰਫ ਤੁਹਾਡਾ ਧਿਆਨ ਭਟਕਾਉਣ ਦੀ ਖਾਤਰ ਤੇ ਤੁਹਾਨੂੰ ਇਸ ਰਾਮ ਰੌਲੇ ਦੇ ਵਿੱਚ ਫਸਾਈ ਰੱਖਣ ਦੀ ਖਾਤਰ ਇਹ ਕੁਝ ਕਰ ਰਹੇ। ਤੇ ਉਹਦੇ ਵਿੱਚ ਖੱਟੜਾ ਸਾਹਿਬ ਦਾ ਵਿੱਚ ਇਹਨਾਂ ਚੀਜ਼ਾਂ ਤੇ ਬੋਲਣਾ, ਕਿਉਂਕਿ ਉਹ ਵੱਡੇ ਅਫਸਰ ਰਹੇ ਆ, ਮੈਂ ਤਾਂ ਇੱਕ ਥਾਣੇਦਾਰ ਪੱਧਰ ਦਾ ਮੁਲਾਜ਼ਮ ਹੈ, ਪਰ ਮੈਂ ਵੀ ਤਫਤੀਸ਼ੀ ਰਿਹਾ, ਮੈਂ ਬਹੁਤ ਤਫਤੀਸ਼ਾਂ ਕੀਤੀਆਂ। ਕੁਝ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਜਦੋਂ ਇਹ ਬਾਹਰ ਕਰਦੇ ਹਾਂ ਤੇ ਉਹਦਾ ਲਾਸ ਹੁੰਦਾ ਮੁਕੱਦਮੇ ਨੂੰ ਵੀ, ਜਿਹੜੀ ਤਫਤੀਸ਼ ਤੁਸੀਂ ਕੀਤੀ ਆ ਉਹਨੂੰ ਵੀ। ਜਿਹੜੀਆਂ ਗੱਲਾਂ ਤੁਸੀਂ ਹੁਣ ਪਬਲਿਕ ਡੋਮੇਨ ਦੇ ਵਿੱਚ ਲਿਆ ਰਹੇ ਹੋ ਤੇ ਜੋ ਤੁਸੀਂ ਸਿੱਟ ਦੇ ਇੰਚਾਰਜ ਰਹਿੰਦੇ ਹੋਇਆਂ ਕੀਤਾ, ਫਿਰ ਕਿਹੜੀ ਠੀਕ ਸੀ ਤੇ ਕਿਹੜੀ ਗਲਤ ਸੀ? ਕੱਲ੍ਹ ਨੂੰ ਅਦਾਲਤਾਂ ਦੇ ਵਿੱਚ ਤੁਹਾਡੀਆਂ ਗਵਾਹੀਆਂ ਹੋਣੀਆਂ, ਤੁਹਾਡੇ ਤੇ ਕ੍ਰਾਸ ਕੁਐਸਚਨ ਹੋਣੇ ਆ, ਤੇ ਇਹ ਵੀਡੀਓ ਅਗਲਿਆਂ ਨੇ ਉੱਥੇ ਲਾਉਣੀ ਆ ਲਿਜਾ ਕੇ ਵੀ ਖੱਟੜਾ ਸਾਹਿਬ ਤੁਸੀਂ ਹੁਣ ਸੱਚ ਬੋਲ ਰਹੇ ਹੋ ਕਿ ਜਾਂ ਤੁਸੀਂ ਜਦੋਂ ਸਿੱਟ ਦੇ ਮੈਂਬਰ ਸੀ ਉਹ ਜੋ ਲਿਖਿਆ ਤੁਸੀਂ ਕਿ ਉਹ ਸੱਚ ਲਿਖਿਆ। ਮੱਲਕਿਆਂ ਵਾਲੀ ਬੇਅਦਬੀ ਦੇ ਵਿੱਚ ਵਧੀਆ ਕੰਮ ਕੀਤਾ ਉਹਨਾਂ ਨੇ, ਮੈਨੂੰ ਨਹੀਂ ਇਹ ਨਹੀਂ ਪਤਾ ਉਹਨਾਂ ਤੇ ਕਿਹਦਾ ਦਬਾਅ ਸੀ, ਪਰ ਜਿਹੜੀਆਂ ਚੀਜ਼ਾਂ ਕੁਛ ਗੱਲਾਂ ਉਹ ਕਹਿੰਦੇ ਆ ਉਹ ਸਾਡੇ ਗਲੇ ਨਹੀਂ ਉਤਰਦੀਆਂ, ਕਿਉਂਕਿ ਮੈਂ ਵੀ ਉਸੇ ਸਾਰੀ ਘਟਨਾਕ੍ਰਮ ਦਾ ਇੱਕ ਚਸ਼ਮਦੀਦ ਗਵਾਹ, ਮੇਰੇ ਮੇਰੇ ਇਹਨਾਂ ਕੇਸਾਂ ਦੇ ਵਿੱਚ ਮੇਰੀਆਂ ਗਵਾਹੀਆਂ ਵੀ ਆ। ਮੈਂ ਕਦੇ ਵੀ ਅੰਦਰਲੀ ਤਫਤੀਸ਼ ਦੀ ਗੱਲ ਕਦੇ ਬਾਹਰ ਨਹੀਂ ਕੱਢੀ, ਜੋ ਔਨ ਮੈਰਿਟ ਤੇ ਤੁਹਾਨੂੰ ਦੱਸੀਆਂ ਗੱਲਾਂ ਉਹੀ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਕਿਉਂਕਿ ਜਦੋਂ ਪੋਸਟਰ ਲੱਗਦੇ ਆ ਗੁਰੂ ਗ੍ਰੰਥ ਸਾਹਿਬ ਦੀ, ਜਦੋਂ ਬੀੜ ਚੋਰੀ ਹੁੰਦੀ ਆ, ਕਿਹਨੂੰ ਨਹੀਂ ਸੀ ਪਤਾ ਵੀ ਦੋਸ਼ੀ ਕੌਣ ਹੈ? ਖਾਸ ਕਰਕੇ ਪੁਲਿਸ ਦੇ ਸਿਪਾਹੀ ਤੱਕ ਨੂੰ ਪਤਾ ਸੀ ਵੀ ਕੌਣ ਨੇ ਦੋਸ਼ੀ। ਫਿਰ ਤੁਸੀਂ ਐਡੇ ਐਡੇ ਗੱਲਾਂ ਕਿਉਂ ਛੁਪਾ ਕੇ ਰੱਖੀਆਂ? ਉਸ ਵੇਲੇ ਵੀ ਤਫਤੀਸ਼ ਦੇ ਵਿੱਚ ਜਿਹੜੀਆਂ ਗੱਲਾਂ ਸਾਹਮਣੇ ਆ ਗਈਆਂ ਸੀ, ਜਦੋਂ ਸਿੱਟ ਤਾਂ ਬਾਅਦ ਚ ਬਣਦੀ ਆ, ਉਦੋਂ ਪਹਿਲਾਂ ਤਾਂ ਡਿਸਟ੍ਰਿਕਟ ਪੁਲਿਸ ਤੇ ਜਿਹੜੀਆਂ ਨਾਲ ਦੀਆਂ ਬਾਉਂਡਰੀ ਡਿਸਟ੍ਰਿਕਟ ਪੁਲਿਸ ਜਿਹੜੀ ਜੁਆਇੰਟ ਕੰਮ ਕਰਦੀ ਸੀ, ਬਹੁਤ ਚੀਜ਼ਾਂ ਸਾਹਮਣੇ ਆ ਗਈਆਂ ਸੀ। ਕੁਛ ਕੁਛ ਕੇਸ ਅਟੈਚਮੈਂਟ ਸੀਗੇ ਦੋਨਾਂ ਜ਼ਿਲ੍ਹਿਆਂ ਦੇ, ਫਰੀਦਕੋਟ ਦੇ ਤੇ ਮੋਗੇ ਦੇ ਤੇ ਬਠਿੰਡੇ ਦੇ, ਡੇਰਾ ਪ੍ਰੇਮੀ ਵਰਸਸ ਸਿੱਖ। ਕਿਉਂਕਿ ਇੱਕ ਜੇ ਕਿ ਵਾਰਦਾਤ ਮੋਗੇ ਘਟਨਾ ਹੋਊਗੀ ਜਾਂ ਦੂਜੀ ਘਟਨਾ ਜਾਂ ਫਰੀਦਕੋਟ ਹੋਊਗੀ ਜਾਂ ਬਠਿੰਡੇ ਹੋਊਗੀ, ਉਹ ਜੁਆਇੰਟ ਕੰਮ ਕਰਦੀਆਂ ਸੀ ਟੀਮਾਂ। ਉਹਨਾਂ 'ਚ ਮੈਂ ਵੀ ਦੋ ਤਿੰਨ ਕੇਸਾਂ ਦੇ ਵਿੱਚ ਨਾਲ ਰਿਹਾ। ਹੁਣ ਇਹਨਾਂ ਦੀਆਂ ਜਿਹੜੀਆਂ ਸਰਕਾਰ ਦੀਆਂ ਨਾਕਾਮੀਆਂ ਤਾਂ ਸਾਹਮਣੇ ਸਭ ਦੇ ਆ ਹੀ ਚੁੱਕੀਆਂ ਵਾਰ-ਵਾਰ, ਉਹਨਾਂ ਦੇ ਉੱਤੇ ਕੀ ਗੱਲਾਂ ਕਰਨੀਆਂ, ਉਹ ਤਾਂ ਵਾਰ-ਵਾਰ ਦੁਹਰਾਉਣ ਦਾ ਕੋਈ ਫਾਇਦਾ ਨਹੀਂ। ਉਹਨਾਂ ਨੇ ਜੋ ਕੀਤਾ ਇੱਕ ਧਿਰ ਬਣ ਕੇ ਡੇਰੇ ਦੀ ਕੀਤਾ। ਉਸ ਵੇਲੇ ਉਹ ਸਿੱਖਾਂ ਦੀ ਧਿਰ ਨਹੀਂ ਸੀ, ਨਾ ਉਹ ਪੰਜਾਬ ਦੀ ਧਿਰ ਸੀ, ਨਾ ਉਹ ਕੌਮ ਦੀ ਧਿਰ ਸੀ। ਉਸ ਵੇਲੇ ਹਰ ਇੱਕ ਅਕਾਲੀ ਲੀਡਰ ਡੇਰੇ ਦੀ ਧਿਰ ਵਜੋਂ ਕੰਮ ਕਰ ਰਿਹਾ ਸੀ, ਕੁਝ ਕੁ ਨੂੰ ਛੱਡ ਕੇ। ਹਾਂ, ਜਿਹੜੀਆਂ ਗੱਲਾਂ ਲੁਕੋਈਆਂ ਗਈਆਂ ਉਹ ਤੁਹਾਡੇ ਸਾਹਮਣੇ ਆਪਾਂ ਜ਼ਰੂਰ ਰੱਖੀਆਂ ਵੀ ਜਿਵੇਂ ਜਿਹੜੀ ਸੱਚਾ ਸੌਦਾ ਡੇਰੇ ਦਾ ਜਿਹੜਾ ਪੋਸ਼ਾਕ ਵਾਲਾ ਮਾਮਲਾ ਸੀ, ਜਿੱਥੋਂ ਇਹ ਸਾਰਾ ਕੰਮ ਸ਼ੁਰੂ ਹੁੰਦਾ, ਉਹ ਜਦੋਂ ਉਹਦੀ ਕੈਂਸਲੇਸ਼ਨ ਰਿਪੋਰਟ ਜਦੋਂ ਭੇਜੀ ਗਈ ਅਦਾਲਤ ਵਿੱਚ ਤੇ ਜੱਜ ਸਾਹਿਬ ਉਦੋਂ ਸਰਦਾਰ ਹਰਜੀਤ ਸਿੰਘ ਗੁਰਸਿੱਖ ਜੱਜ ਸਨ, ਅੰਮ੍ਰਿਤਧਾਰੀ ਜੱਜ ਸਨ। ਉਹਨਾਂ ਨੇ ਕਿਸੇ ਟੈਕਨੀਕਲ ਪੁਆਇੰਟ ਕਰਕੇ, ਕਿਉਂਕਿ ਕੈਂਸਲੇਸ਼ਨ ਪਹਿਲੀ ਦਫਾ ਮਨਜ਼ੂਰ ਵੀ ਨਹੀਂ ਹੁੰਦੀ ਹੁੰਦੀ, ਦੋ ਜਾਂ ਤਿੰਨ ਵਾਰੀ ਮਾਨਯੋਗ ਅਦਾਲਤ ਰੀ ਇਨਵੈਸਟੀਗੇਸ਼ਨ ਕਰਾਉਂਦੀ ਆ, ਤੇ ਜਦੋਂ ਪਹਿਲੀ ਵਾਰੀ ਅਦਾਲਤ ਵੱਲੋਂ ਕੁਛ ਟਿੱਪਣੀਆਂ ਦੇ ਕੇ ਵਾਪਸ ਕੀਤੀ ਗਈ ਤੇ ਜੱਜ ਸਾਹਿਬ ਦੀ ਬਦਲੀ ਕਰਵਾ ਦਿੱਤੀ ਗਈ ਰਾਤੇ ਰਾਤ। ਫਿਰ ਜਿਹੜਾ ਪੋਸ਼ਾਕ ਦੇ ਪੁਖਤਾ ਸਬੂਤ, ਜਿਹੜਾ ਦਰਜੀ ਦੇ ਬਿਆਨ ਵੀ ਕਿਹਨੇ ਸਵਾਈ ਸੀ, ਕਿਹਨੇ ਭੇਟ ਕੀਤੀ, ਉਹ ਸਾਰਾ ਜਿਹੜੀ ਐਵੀਡੈਂਸ ਸੀ ਉਹ ਅਧੂਰੀ ਜਿਹੜੀ ਅਦਾਲਤ ਨੂੰ ਦਿੱਤੀ ਗਈ। ਉਸ ਵੇਲੇ ਜੋ ਕੁਛ ਕੀਤਾ ਉਹ ਸਾਰੇ ਲੋਕ ਭਲੀ ਭਾਂਤ ਜਾਣੂ, ਆਪਾਂ ਉਹ ਤੇ ਨਾ ਜਾਈਏ। ਹੁਣ ਮੇਰੇ ਖੱਟੜਾ ਸਾਹਿਬ ਨੂੰ ਕੋਈ ਸਵਾਲ ਨਹੀਂ।
ਜਦੋਂ ਡੇਰਾ ਪ੍ਰੇਮੀ ਗੁਰਦੇਵ ਸਿੰਘ ਦਾ ਕਤਲ ਹੁੰਦਾ, ਉਹ ਧਰਨਾ ਲਾਉਂਦੇ ਆ, ਤੁਹਾਡੀ ਉਹਨਾਂ ਨਾਲ ਬਹਿਸ ਵਸਾਈ ਹੁੰਦੀ ਆ। ਇਹ ਔਨ ਰਿਕਾਰਡ ਚੀਜ਼ਾਂ ਪਈਆਂ, ਮੈਂ ਆਪਣੇ ਕੋਲੋਂ ਨਹੀਂ ਗੱਲ ਕਰ ਰਿਹਾ, ਜਿਹੜੀ ਤੁਹਾਡੀ ਰਿਪੋਰਟ ਦੇ ਵਿੱਚ ਹੀ ਇਹ ਚੀਜ਼ਾਂ ਦਰਜ ਨੇ। ਤੁਸੀਂ ਮੁਆਫੀ ਮੰਗੀ ਉਹਨਾਂ ਤੋਂ, ਬਿੱਟੂ ਤੋਂ। ਮੈਂ ਤੁਹਾਨੂੰ ਉਹਦੀ ਇੱਕ ਇੰਗਲਿਸ਼ ਦੀ ਮੈਂ ਟਰਾਂਸਲੇਟ ਕੀਤੀ ਹੋਈ ਹੈ, ਤੁਹਾਨੂੰ ਦਿਖਾ ਦਿੰਦਾ। ਇਹ ਰਿਪੋਰਟ ਦਾ ਸਤਾਰਾਂ ਨੰਬਰ ਪੇਜ ਹੈ ਤੇ ਥੱਲੇ ਵਾਲੇ ਦੋ ਪੈਰੇ ਤੁਸੀਂ ਆ ਪੜ੍ਹ ਲਿਓ, ਮੈਂ ਤੁਹਾਡੇ ਨੇੜੇ ਕਰਕੇ ਦਿਖਾ ਦਿੰਦਾ। ਤੇ ਹੁਣ ਇਹਦੀ ਮੈਂ ਤੁਹਾਨੂੰ ਪੰਜਾਬੀ ਦੀ ਟਰਾਂਸਲੇਟ ਵੀ ਦਿਖਾ ਦਿੰਦਾ, ਕਿਉਂਕਿ ਇਹ ਬੇਲੋੜੀਆਂ ਚੀਜ਼ਾਂ ਸੀ ਜੋ ਐਡੇ ਵੱਡੇ ਅਫਸਰ ਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਆ ਉਹਦੀ ਟਰਾਂਸਲੇਟ ਦੇ ਦੋਨੇ ਪੈਰੇ ਆ, ਤਾਂ ਤੁਸੀਂ ਪੜ੍ਹ ਸਕਦੇ ਹੋ। ਆਪਾਂ ਡਿਟੇਲ ਦੇ ਵਿੱਚ ਨਹੀਂ ਜਾਣਾ। ਇਹੀ ਕਾਰਨ ਜਿਹੜਾ ਸੀ, ਇਹੀ ਤੁਹਾਡੀ ਗੱਲ ਜਿਹੜੀ ਸੀ ਉਹਨੂੰ ਪੁਲਿਸ ਦੀ ਨੌਕਰੀ ਦਿਵਾਉਣ ਦੇ ਵਿੱਚ, ਤੇ ਜਿਹੜਾ ਮੁਆਵਜ਼ਾ ਵੀਹ ਲੱਖ ਰੁਪਈਆ ਉਸ ਵੇਲੇ ਉਹਨਾਂ ਦੀ ਡਿਮਾਂਡ ਸੀ, ਉਹ ਪਤਾ ਨਹੀਂ ਮਿਲਿਆ ਜਾਂ ਨਹੀਂ ਮਿਲਿਆ, ਤੇ ਪਰ ਜਦੋਂ ਉਹਨੂੰ ਨੌਕਰੀ ਦਿੱਤੀ ਗਈ, ਹੁਣ ਡੇਰਾ ਪ੍ਰੇਮੀ ਗੁਰਦੇਵ ਸਿੰਘ ਮੁੱਖ ਮੁਲਜ਼ਮ ਸੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਚੋਰੀ ਕਰਵਾਉਣ ਦੇ ਵਿੱਚ, ਤੇ ਤੁਹਾਡੇ ਇਸ ਵਿਵਾਦ ਦੇ ਕਾਰਨ ਉਹਨੂੰ ਪੁਲਿਸ ਦੀ ਨੌਕਰੀ ਉਹਦੀ ਘਰਵਾਲੀ ਨੂੰ ਦੇਣੀ ਪਈ, ਜਦੋਂ ਕਿ ਉਹ ਮੁਲਜ਼ਮ ਬਣਨੀ ਸੀ ਇਸ ਕੇਸ 'ਚ, ਕਿਉਂਕਿ ਉਹਦੇ ਖਾਤੇ ਵਿੱਚ ਪੈਸੇ ਆਏ ਸੀ। ਤੁਹਾਨੂੰ ਇਸ ਗੱਲ ਦਾ, ਸਾਰੀ ਗੱਲ ਦਾ ਪਤਾ ਸੀਗਾ, ਪਰ ਤੁਸੀਂ ਇਹ ਗੱਲ ਕਹਿ ਰਹੇ ਵੀ ਮੌੜ ਬੰਬ ਬਲਾਸਟ ਤੋਂ ਬਾਅਦ ਕਲੂ ਮਿਲੇ। ਇਹ ਤਾਂ ਜਦੋਂ ਆਮ ਜ਼ਿਲ੍ਹਾ ਪੁਲਿਸ ਨੇ ਤਫਤੀਸ਼ ਕੀਤੀ ਆ, ਜਦੋਂ ਐਸਐਸਪੀ ਸਾਹਿਬ ਫਰੀਦਕੋਟ ਤੋਂ ਚਰਨਜੀਤ ਸ਼ਰਮਾ ਮੋਗੇ ਲੱਗ ਜਾਂਦੇ ਆ ਕੇ, ਤੇ ਮੈਂ ਉਹਨਾਂ ਦੇ ਨਾਲ ਪੱਕੇ ਤੌਰ ਤੇ ਉੱਥੋਂ ਸੀਆਈਏ ਤੋਂ ਅਟੈਚਮੈਂਟ ਰਿਹਾ, ਕੁਛ ਰੇਡ ਸਾਥੋਂ ਕਰਵਾਉਂਦੇ ਰਹੇ ਉਹ, ਪਰ ਬੇਬਸੀ ਹੋ ਗਈ। ਉਹ ਤੁਸੀਂ ਵੀ ਕਹਿ ਰਹੇ ਹੋ, ਸਾਰੇ ਕਹਿ ਰਹੇ ਆ। ਸੋ ਦੋਸਤੋ, ਉਸ ਵੇਲੇ ਸਾਰਿਆਂ ਬੰਦਿਆਂ ਨੂੰ ਪਤਾ ਸੀ ਵੀ ਬੇਅਦਬੀ ਦਾ ਛੇ ਕਰੋੜ ਰੁਪਈਆ ਹਨੀਪ੍ਰੀਤ ਦੇ ਥਰੂ ਇਹੀ ਜਿਹੜਾ ਹਰਸ਼ ਧੂਰੀ, ਸੰਦੀਪ ਬਰੇਟਾ ਤੇ ਜਿਹੜਾ ਪ੍ਰਦੀਪ ਕਲੇਰ ਆ, ਇਹ ਤਿੰਨੇ ਮੁੱਖ ਪਾਤਰ ਸੀ ਡੇਰੇ ਦੇ ਵਿੱਚ, ਤੇ ਇਹ ਮਹਿੰਦਰਪਾਲ ਬਿੱਟੂ ਹੋਣਾ ਵਾਲੀ ਸਾਰੀ ਟੀਮ ਦੇ। ਉਸ ਵੇਲੇ ਇਕੱਲੇ ਇਕੱਲੇ ਪੁਲਿਸ ਮੁਲਾਜ਼ਮ ਨੂੰ ਪਤਾ ਸੀ ਵੀ ਕੌਣ ਦੋਸ਼ੀ ਆ। ਚਲੋ ਉਹ ਗ੍ਰੰਥੀ ਗੋਰੇ ਨਾਲ, ਉਹਦੀ ਵਾਈਫ ਨਾਲ ਕੀ ਹੋਇਆ, ਦੂਜਿਆਂ ਨਾਲ, ਉਹਦੇ 'ਚ ਮੈਂ ਨਹੀਂ ਵਿਵਾਦ 'ਚ, ਪਰ ਮੈਂ ਤਾਂ ਅੱਜ ਇਸੇ ਗੱਲ ਤੇ ਹੀ ਰਹੂੰਗਾ। ਇਹ ਗੱਲਾਂ ਜਿਹੜੇ ਪੱਤਰਕਾਰ ਵੀਰ ਇੰਟਰਵਿਊ ਕਰਨ ਜਾਂਦੇ ਆ, ਜਾਂ ਤਾਂ ਉਹ ਪਹਿਲਾਂ ਇਸ ਕੇਸ ਦੇ ਬਾਰੇ ਸਾਰੀ ਜਾਣਕਾਰੀ ਹੋਣੀ ਚਾਹੀਦੀ ਉਹਨਾਂ ਨੂੰ। ਉਹ ਐਵੇਂ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰ ਕੇ, ਪਰ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਫਿਰ ਤੁਸੀਂ ਵਾਰ-ਵਾਰ ਖੱਟੜਾ ਸਾਹਿਬ ਦੋ ਗੱਲਾਂ ਕਹਿੰਦੇ ਹੋ ਵੀ ਆਪਣਾ ਝੱਗਾ ਚੱਕੀਏ ਤੇ ਢਿੱਡ ਨੰਗਾ ਹੁੰਦਾ, ਆਪਦਾ ਢਿੱਡ ਨੰਗਾ ਹੁੰਦਾ। ਤੁਹਾਡੀ ਕਿਹੜੀ ਫਿਰ ਹੁਣ ਮਜਬੂਰੀ ਆ? ਕਿਹਦਾ ਢਿੱਡ ਆ ਜਿਹੜਾ ਤੁਸੀਂ ਨੰਗਾ ਹੋਣ ਤੋਂ ਬਚਾ ਰਹੇ ਹੋ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤਾਂ ਫਿਰ ਕੋਈ ਵੱਡਾ ਨਹੀਂ, ਤੁਹਾਨੂੰ ਦੱਸ ਦੇਣਾ ਚਾਹੀਦਾ।
ਵੀ ਜਿਹੜੇ ਇਹ ਪ੍ਰਚਾਰਕ ਸੀਗੇ ਇਹਨਾਂ ਦਾ ਕੀ ਕੀ ਰੋਲ ਵਿੱਚ ਰਿਹਾ। ਢਿੱਡ ਚੱਕਾ ਝੱਗਾ ਚੱਕਿਆ ਢਿੱਡ ਹੀ ਨੰਗਾ ਹੁੰਦਾ ਨਾ ਵਿੱਚ ਇਹਨਾਂ ਦੇ ਵੀ ਜਿਹੜੀਆਂ ਗੱਲਾਂ ਬਾਤਾਂ ਵਿੱਚ ਆਈਆਂ। ਤੁਸੀਂ ਕਿਹਾ ਵੀ ਹੁਣ ਟਰੈਕ ਇੱਕ ਤੇ ਹੀ ਰਹਿਣ ਦਿਓ, ਵੀ ਇੱਕ ਪਾਸੇ ਪ੍ਰੇਮੀਆਂ ਵਾਲੇ ਪਾਸੇ ਨੂੰ ਹੀ ਟਰੈਕ ਤੇ ਚਾੜੀ ਰੱਖੋ, ਦੂਜੇ ਪਾਸੇ ਨੂੰ ਨਾ ਜਾਓ। ਉਹ ਝੱਗਾ ਦੱਸੋ ਖਾ ਢਿੱਡ ਕਿਹਦਾ ਨੰਗਾ ਹੁੰਦਾ ਫਿਰ? ਸੰਗਤ ਫਿਰ ਤੁਹਾਥੋਂ ਪੁੱਛਣਾ ਚਾਹੁੰਦੀ ਹੈ ਤੇ ਸਰਕਾਰ ਵੀ ਇਸ ਚੀਜ਼ ਦਾ ਜਵਾਬ ਦੇਵੇ ਤੇ ਤੁਸੀਂ ਵੀ ਜਵਾਬ ਦਿਓ ਵੀ ਗੁਰਦੇਵ ਸਿੰਘ ਪ੍ਰੇਮੀ ਦੀ ਧਰਮ ਪਤਨੀ ਨੂੰ ਜਿਹੜੀ ਉਹ ਸਰਬਜੀਤ ਕੌਰ ਜਿਹੜੀ ਇਸ ਵੇਲੇ ਫਰੀਦਕੋਟ ਜ਼ਿਲ੍ਹੇ 'ਚ ਪੋਸਟਿੰਗ ਹੈ, ਕਿਹਦੀ ਰਿਕਮੈਂਡੇਸ਼ਨ ਦੇ ਉੱਤੇ ਉਹਨੂੰ ਪੁਲਿਸ ਦੇ ਵਿੱਚ ਭਰਤੀ ਕੀਤਾ ਗਿਆ ਤੇ ਹੌਲਦਾਰ ਤੱਕ ਬਣਾ ਦਿੱਤਾ ਗਿਆ? ਕੀ ਇਨਾਮ ਦਿੱਤਾ ਗਿਆ? ਨਹੀਂ, ਤੁਹਾਡੀ ਆਹ ਗੱਲ ਕਰਕੇ ਵਾਦ ਵਿਵਾਦ ਖੜਾ ਹੋਇਆ ਸੀ। ਦੂਸਰਾ ਦੋਸਤੋ, ਜਦੋਂ ਇਹ ਪੈਸੇ ਆਉਂਦੇ ਆ, ਉਹ ਮੈਂ ਤੁਹਾਨੂੰ ਦੱਸਦਾ ਕਿਹਦੇ ਕਿਹਦੇ ਖਾਤਿਆਂ 'ਚ ਕਿੰਨੇ ਕਿੰਨੇ ਪੈਸੇ ਆਏ। ਡੇਰਾ ਪ੍ਰੇਮੀ ਗੁਰਦੇਵ ਸਿੰਘ ਦੇ ਖਾਤੇ 'ਚ ਦੋ ਲੱਖ ਤੇ ਦੋ ਲੱਖ ਹੀ ਉਹਦੀ ਪਤਨੀ ਦਾ ਸੀ ਉਦੋਂ, ਪਰ ਉਹ ਗੱਲ ਜਿਹੜੀ ਸੀ ਉਹ ਮੁੜ ਕੇ ਉੱਥੇ ਦਬਾ ਦਿੱਤੀ ਗਈ। ਸੁਮਨ ਰਾਣੀ ਵਾਈਫ ਆਫ ਸਨੀ ਕਾਂਡਾ ਜਿਹੜਾ ਇਹ 'ਚ ਦੋਸ਼ੀ ਆ, ਉਹਦੀ ਉਹਦੇ ਘਰ ਵਾਲੀ ਦੇ, ਉਹ ਪੁਲਿਸ ਮੁਲਾਜ਼ਮ ਵੀ ਸੀ, ਉਹ ਪੁਲਿਸ ਦੀ ਮੁਲਾਜ਼ਮ ਸੀ, ਉਹ ਕਿਉਂ ਛੱਡੀ ਗਈ? ਕਿਉਂ ਨਹੀਂ ਉਹਦਾ ਰੋਲ ਸਾਹਮਣੇ ਲਿਆਂਦਾ ਗਿਆ? ਦਿਓ ਸੰਗਤ ਨੂੰ ਜਵਾਬ। ਤੀਸਰਾ ਚਾਰ ਲੱਖ ਰੁਪਈਆ ਜਗਸੀਰ ਸਿੰਘ, ਜਿਹੜਾ ਬੂਟਾ ਸਿੰਘ ਸਰਾਵਾਂ ਪੰਜ ਲੱਖ, ਉਹਦੇ ਹਥਿਆਰ ਖਰੀਦੇ, ਜਿੱਥੇ ਉਹਨਾਂ ਨੇ ਟ੍ਰੇਨਿੰਗ ਕਰਦੇ ਰਹੇ ਬੀੜ ਸਿੱਖਾਂ, ਸਾਰੀਆਂ ਔਨ ਰਿਕਾਰਡ ਪਈਆਂ ਸੀ। ਇਹ ਤਫਤੀਸ਼ ਕਿਉਂ ਦਬਾਇਆ ਗਿਆ ਪਾਰਟੀ? ਤੁਸੀਂ ਸੈੱਟ ਦੇ ਇੰਚਾਰਜ ਹੋ, ਫਿਰ ਦਿਓ ਜਵਾਬ ਲੋਕਾਂ ਨੂੰ। ਹੁਣ ਅੱਜ ਇਹ ਨਹੀਂ ਸਮਝ ਲੱਗ ਰਹੀ ਵੀ ਜੋ ਤੁਸੀਂ ਤਫਤੀਸ਼ ਦੇ ਵਿੱਚ ਆ ਰਿਪੋਰਟ 'ਚ ਲਿਖਿਆ ਉਹ ਸਹੀ ਆ ਕਿ ਜਾਂ ਜਿਹੜਾ ਅੱਜ ਤੁਸੀਂ ਲੋਕਾਂ ਨੂੰ ਦੱਸ ਰਹੇ ਇਹ ਸਹੀ ਆ। ਮੈਂ ਤੁਹਾਨੂੰ ਆਪਣੇ ਬਾਰੇ ਦੱਸਦਾ, ਮੈਂ ਤਿੰਨਾਂ ਕੇਸਾਂ ਦੇ ਵਿੱਚ ਮੇਨ ਗਵਾਹ, ਕੋਟਕਪੂਰਾ, ਬਹਿਬਲ, ਬਰਗਾੜੀ ਤੇ ਦੋ ਕੇਸ ਮੋਗੇ ਦੇ, ਜਿਹੜੇ ਪੋਸਟਰਾਂ ਦੀ ਰਾਖੀ ਕੀਤੀ ਹੈ ਜਦੋਂ ਉਦੋਂ ਪੁਲਿਸ ਨੇ, ਤੇ ਇੱਕ ਜਿਹੜੀ ਬੱਸ ਆੜੀ ਸੀ ਜਿਹਦੇ 'ਚ ਮਹਿੰਦਰਪਾਲ ਬਿੱਟੂ ਦੀ ਗ੍ਰਿਫਤਾਰੀ ਪਈ ਹੈ। ਤੇ ਜਦੋਂ ਇਹਨਾਂ ਨੂੰ ਫੜਨ ਦੀ ਸਾਰੀ ਤਿਆਰੀ ਹੋ ਗਈ ਆ, ਜਿਹੜੇ ਹਰਸ਼ ਧੂਰੀ, ਪ੍ਰਦੀਪ ਬਾਅਦ ਚ ਪੀਓ ਬਣੇ ਜਿਹੜੇ, ਇਹਨਾਂ ਨੂੰ ਗਨਮੈਨ ਕਿਹਨੇ ਦਿੱਤੇ? ਛੇ ਛੇ ਗਨਮੈਨ ਤੇ ਜਿਪਸੀ ਸਰਕਾਰੀ। ਉਹ ਅੱਜ ਦੇਣ ਜਿਹੜੇ ਕਹਿੰਦੇ ਜਾਣੇ ਅਣਜਾਣੇ 'ਚ ਗਲਤੀਆਂ ਹੋਈਆਂ, ਇਹ ਗਲਤੀਆਂ ਸੀ ਆਹ ਦੋਸ਼ੀਆਂ ਨੂੰ ਗਨਮੈਨ ਦਿੱਤੇ ਤੁਸੀਂ? ਦਿਓ ਜਵਾਬ ਜੇ ਦੇ ਸਕਦੇ ਹੋ। ਕਿਹਨੇ ਫਿਰ ਤਫਤੀਸ਼ ਪ੍ਰਭਾਵਿਤ ਕੀਤੀ? ਤੇ ਤੁਸੀਂ ਉਸ ਵੇਲੇ ਸੰਗਤ ਨੂੰ ਕਿਉਂ ਨਾ ਦੱਸਿਆ ਵੀ ਸਾਡੇ ਅੱਗੇ ਆਹ ਅੜਚਨਾਂ ਆ ਰਹੀਆਂ? ਫਿਰ ਉਸ ਵੇਲੇ ਹੰਕਾਰ ਇੰਨਾ ਸੀ, ਜਦੋਂ ਸੰਗਤ ਇਨਸਾਫ ਮੰਗ ਰਹੀ ਸੀ ਕੋਟਕਪੂਰੇ, ਤੇ ਇਹੀ ਅਕਾਲੀ ਕਹਿੰਦੇ ਸੀਗੇ ਵੀ ਇਹ ਵਿਹਲੜ ਲੋਕ ਨੇ, ਘਰੋਂ ਕੱਢੇ ਹੋਏ ਲੋਕ ਨੇ।
ਤੇ ਬਰਾਬਰ ਪੈਰਲਲ ਜਿਹੜੀ ਸਦਭਾਵਨਾ ਭਾਈਚਾਰਕ ਸਾਂਝ ਦੇ ਨਾਂ ਦੇ ਉੱਤੇ ਫਰੀਦਕੋਟ ਰੈਲੀ ਕੀਤੀ, ਪੰਜਾਹ ਹਜ਼ਾਰ ਦਾ ਇਕੱਠ ਦਿਖਾਇਆ, ਫਿਰ ਜਿੱਤ ਗਏ, ਫਿਰ ਲੋਕਾਂ ਨੇ ਤੁਹਾਡੇ ਤੇ ਭਰੋਸਾ ਕਰ ਲਿਆ। ਉੱਥੇ ਜਿਹੜੇ ਰੈਲੀ 'ਚ ਗਏ ਸੀ ਲੋਕ, ਦੁਕਾਨਾਂ ਦੇ ਵਿੱਚ ਵੜ ਵੜ ਕੇ ਬੇਸ਼ਰਮਾਂ ਵਾਂਗੂ ਲੁਕਦੇ ਰਹੇ ਲੋਕ। ਉਹ ਜੋ ਜਵਾਬ ਇਹਨਾਂ ਚੀਜ਼ਾਂ ਦਾ, ਕੀ ਉਦੋਂ ਤੁਸੀਂ ਹੰਕਾਰ ਦੇ ਵਿੱਚ ਚੜਾ ਨਹੀਂ ਸੀ ਰਹੇ ਸੰਗਤ ਨੂੰ? ਜਿਹੜੇ ਬਾਈਬਲ ਖੋਲ ਚੱਲੇ ਸੀ ਬਾਬਾ ਖੇਤਾ ਸਿੰਘ ਦੇ ਕੋਲ, ਉਹ ਖੋਲ ਜਿਹੜੇ ਦਿੱਤੇ ਗਏ ਸੰਗਤ ਵੱਲੋਂ, ਉਹ ਕਿੱਧਰ ਗਏ? ਕਿਹਨੇ ਉਹ ਡੈਮੇਜ ਕੀਤੀ ਤਫਤੀਸ਼? ਤੁਹਾਡੀ ਖੁਦ ਦੀ ਰਿਪੋਰਟ ਕਹਿੰਦੀ ਹੈ ਵੀ ਬਲਜੀਤ ਸਿੰਘ ਸਿੱਖਾਂ ਵਾਲਾ ਜਿਹੜਾ ਹੈਗਾ ਉਹ ਛਪਾ ਕੇ ਲੈ ਕੇ ਗਿਆ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਇੱਕ ਪਾਰਟ, ਜਿਹੜੇ ਉਹਨਾਂ ਨੇ ਤਿੰਨ ਪਾਰਟ ਕੀਤੇ, ਤੇ ਤੁਸੀਂ ਪਿੰਡ ਸੀਲ ਵੀ ਕੀਤਾ ਉਹ, ਤੇ ਫਿਰ ਉਹ ਉਹ ਕਿੱਧਰ ਗਈ? ਉਹ ਕਿਉਂ ਨਹੀਂ ਸੰਗਤ ਨੂੰ ਦੱਸ ਰਹੇ ਤੁਸੀਂ? ਹਾਂ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ, ਕਿਉਂਕਿ ਮੈਂ ਔਨ ਰਿਕਾਰਡ ਗੱਲ ਕਰਦਾ। ਆਹ ਰਿਪੋਰਟ ਤੁਹਾਡੀ ਹੈ ਜੀ, ਆਹ ਜਿਹੜੀ ਤੁਸੀਂ ਦਿੱਤੀ ਹੋਈ ਹੈ, ਆਹ ਪੜ੍ਹ ਲਓ ਸੰਗਤ ਜੀ। ਫਿਰ ਜੇ ਉੱਥੋਂ ਬੀੜ ਨਹੀਂ ਸੀ ਮਿਲੀ ਤੇ ਫਿਰ ਪਿੰਡ ਸੀਲ ਕਿਉਂ ਕੀਤਾ ਗਿਆ? ਜੇ ਐਡਾ ਵੱਡਾ ਅਫਸਰ ਇੱਕ ਰੋਂਗ ਕੱਚੀ ਇਨਫੋਰਮੇਸ਼ਨ ਦੇ ਉੱਤੇ ਰਿਕਵਰੀ ਕਰਨ ਜਾਂਦਾ, ਫਿਰ ਮੈਂ ਤਾਂ ਕੋਈ ਮੰਨਦਾ ਨਹੀਂ ਤੁਹਾਡੀ ਕਾਬਲੀਅਤ ਨੂੰ। ਫਿਰ ਮੇਰੀ ਉਸ ਵੇਲੇ ਇੱਕ ਪੱਤਰਕਾਰ ਇੰਟਰਵਿਊ ਕਰਨ ਆਏ ਸੀ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਬੀੜਾਂ ਦੇ ਜਿਹੜੇ ਸਬੂਤ ਆ ਬਿਲਕੁਲ ਨਸ਼ਟ ਕਰ ਦਿੱਤੇ ਗਏ ਆ, ਉਹਨਾਂ ਉੱਤੇ ਗੱਲ ਕਰਨ ਦਾ ਹੁਣ ਕੋਈ ਵਾਜਬ ਤੁਕ ਨਹੀਂ ਬਣਦੀ, ਕਿਉਂਕਿ ਸੰਗਤ ਵੀ ਉੱਤੇ ਚੁੱਪ ਹੋ ਗਈ, ਪਤਾ ਨਹੀਂ ਕਿਉਂ। ਫਿਰ ਮੈਂ ਉਹਨਾਂ ਨੂੰ ਇੱਕ ਕਲੂ ਦੱਸ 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 ਦਿੱਤਾ ਸੀ ਜੋ ਉਸ ਵੇਲੇ ਸਾਰਿਆਂ ਦੇ ਸਾਹਮਣੇ ਸੀ, ਸਰਦਾਰ ਇੰਦਰਜੀਤ ਸਿੰਘ ਸੇਖੋਂ। ਕੁਛ ਰਿਕਾਰਡਿੰਗ ਥੋੜ੍ਹੀ ਜਿਹੀ ਮੈਂ ਤੁਹਾਨੂੰ ਉਹਨਾਂ ਦੀ ਸੁਣਾ ਵੀ ਦਿੰਦਾ, ਸੁਣ ਲਿਓ ਜੀ।
ਚੱਲ ਰਹੀ ਸੀ ਅਹ ਬੇਅਦਬੀ ਮਾਮਲਿਆਂ ਦੀ, ਉਹ ਉਦੋਂ ਤੁਹਾਡੇ ਕੋਲ ਕੁਝ ਮੈਂਬਰਾਂ ਨੇ ਐਸਆਈਟੀ ਦਿਆਂ ਨੇ ਪਹੁੰਚ ਕੀਤੀ ਸੀ ਜੀ ਕਿ ਜਿਹੜੀਆਂ ਬੀੜਾਂ ਦੇ ਵਿੱਚੋਂ ਅਹ ਅੰਗ ਫਾੜੇ ਗਏ ਆ, ਉਹ ਬੀੜਾਂ ਤੁਹਾਡੇ ਕੋਲ ਗੁਰਦੁਆਰਾ ਸਾਹਿਬ ਗੋਦੜੀ ਸਾਹਿਬ ਰੱਖਣ ਵਾਸਤੇ ਕਮਰੇ 'ਚ ਅਹ ਕਿਹਾ ਗਿਆ ਸੀ ਜੀ, ਤਾਂ ਕਿ ਸੈਸ਼ਨ ਜੱਜ ਸਾਹਿਬ ਆ ਕੇ ਆਪਦੀ ਉਹ ਕਰ ਲੈਣ, ਦੇਖ ਲੈਣ।
ਜੀ ਜੀ ਆਖਿਆ ਗਿਆ।
ਕਿਹਨੇ ਕਿਹਾ ਸੀ ਜੀ?
ਇਹ ਨਹੀਂ ਪਤਾ, ਬੰਦੇ ਪੰਜ ਸੱਤ।
ਕਿੰਨੀਆਂ ਬੀੜਾਂ ਦੱਸਦੇ ਸੀ ਜੀ ਰੱਖਣੀਆਂ ਗੁਰਦੁਆਰਾ ਸਾਹਿਬ 'ਚ?
ਦੋਸਤੋ, ਇਹ ਸੈੱਟ ਵਾਲੇ ਹੀ ਗਏ ਸੀ ਉਹਨਾਂ ਕੋਲ, ਤੇ ਉਹਨਾਂ ਨੇ ਚਲੋ ਬਿਰਧ ਸੀਗੇ, ਉਹਨਾਂ ਨੇ ਹੋਰ ਸਾਜ਼ਿਸ਼ ਸਮਝ ਲਈ ਵੀ ਕਿਤੇ ਮੈਨੂੰ ਨਾ ਫਸਾਉਣ ਦਾ ਤਰੀਕਾ ਹੋਵੇ, ਕਿਉਂਕਿ ਉਹ ਸ਼ਖਸੀਅਤ ਨੇ ਇੱਕ ਬਾਬਾ ਫਰੀਦ ਸੰਸਥਾਵਾਂ ਦੀ, ਤੇ ਬਾਦਲ ਪਰਿਵਾਰ ਨਾਲ ਉਹਨਾਂ ਦੀ ਕੋਈ ਹੋਊਗੀ, ਤੇ ਇਸ ਕਰਕੇ ਉਹਨਾਂ ਨੇ ਇਸ ਦੇ ਵਿੱਚ ਪੈਣ ਤੋਂ ਜਿਹੜਾ ਮੁਨਾਸਬ ਨਹੀਂ ਸਮਝਿਆ। ਪਰ ਉਹਨਾਂ ਨੇ ਮੰਨੀ ਇਹ ਗੱਲ ਵੀ ਮੇਰੇ ਕੋਲ ਪਹੁੰਚ ਕੀਤੀ ਸੀ ਬੀੜਾ ਰੱਖਣ ਵਾਸਤੇ।
ਦੂਸਰੀ ਗੱਲ ਵੀਰੋ, ਜਿਹੜੇ ਅੰਗ ਫਾੜੇ ਗਏ ਜਿਹੜੀ ਇਹਨਾਂ ਬੀੜਾਂ ਦੇ ਵਿੱਚੋਂ, ਤੇ ਉਹ ਬੀੜਾਂ ਫਿਰ ਕਿੱਧਰ ਗਈਆਂ, ਉਹ ਵੀ ਖੱਟੜਾ ਸਾਹਿਬ ਦੱਸ ਦੇਣ। ਜਿਹੜਾ ਝੱਗਾ ਚੱਕਿਆ ਢਿੱਡ ਨੰਗਾ ਹੁੰਦਾ, ਉਹ ਆਹ ਆਹ ਕਮਜ਼ੋਰੀਆਂ। ਫਿਰ ਕੀ ਤੁਸੀਂ ਜੇ ਹੁਣ ਸਿੱਟ ਜੇ ਦੁਬਾਰਾ ਤੁਹਾਨੂੰ ਬਿਆਨ ਲੈਂਦੀ ਹੈ ਤੇ ਕੀ ਫਿਰ ਤੁਸੀਂ ਇਹਦੇ 'ਚ ਉਹਨਾਂ ਦੇ ਸਾਥ ਨਹੀਂ ਦਿੱਤਾ ਤਫਤੀਸ਼ ਨੂੰ ਡੈਮੇਜ ਕਰਨ ਦੇ ਵਿੱਚ? ਫਿਰ ਦੱਸ ਦਿਓ ਵੀ ਕਿਹੜਾ ਢਿੱਡ ਨੰਗਾ ਹੁੰਦਾ। ਹੁਣ ਕੱਲ੍ਹ ਨੂੰ ਉਹ ਜਿਹੜੇ ਗੁਰੂ ਸਾਹਿਬ ਦੇ ਅੰਗ ਆ, ਉਹ ਕਿੱਥੋਂ ਸਾਬਤ ਹੋਣਗੇ ਵੀ ਕਿਹੜੀ ਬੀੜ ਦੇ ਵਿੱਚੋਂ ਉਹ ਪਾੜੇ ਗਏ ਸੀ? ਸੋ ਦੋਸਤੋ, ਇਹ ਜਿਹੜੇ ਗੁਨਾਹ ਸੀ ਨਾ, ਇਹ ਇਹ ਗਲਤੀਆਂ ਨਹੀਂ ਸੀ, ਇਹ ਗੁਨਾਹ ਸੀ। ਤੇ ਜਿਹੜੀ ਮੈਂ ਅੱਜ ਵੀ ਅਕਾਲੀਆਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਬੇਨਤੀ ਹੈ ਵੀ ਨਾ ਰੌਲਾ ਪਾਓ ਤੇ ਘਰੋਂ ਘਰੀ ਬਹਿ ਜਾਓ, ਬਥੇਰਾ ਤੁਸੀਂ ਕੌਮ ਦੇ ਸਿਰ ਤੇ ਲੁੱਟ ਪੱਟ ਲਿਆ ਪੰਜਾਬ ਨੂੰ। ਤੁਸੀਂ ਸੰਤਾਲੀ ਤੋਂ ਲੈ ਕੇ ਸਤਾਨਵੇਂ 'ਚ ਤੁਹਾਡੀ ਦੁਬਾਰਾ ਸਰਕਾਰ ਬਣਦੀ ਆ, ਕਿੱਥੇ ਵਫਾ ਕੀਤੀ ਆ ਤੁਸੀਂ ਅੱਜ ਤੱਕ? ਨਿਰੰਕਾਰੀ ਕਾਂਡ ਹੋਇਆ, ਉੱਨੀ ਸੌ ਚੁਰਾਸੀ ਦਾ ਅਟੈਕ ਹੋਇਆ, ਤੁਸੀਂ ਦੋਸ਼ੀ ਉਹਦੇ ਵਿੱਚ ਭਾਗੀਦਾਰ ਹੋ, ਤੇ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਨਹੀਂ ਕਰ ਸਕੇ, ਹੋਰ ਤੁਸੀਂ ਕੀ ਕਰਨੀ ਸੀ? ਤਾਂ ਗੁਰੂ ਸਾਹਿਬ ਵੀ ਗਲੀਆਂ 'ਚ ਰੋਲਤਾ। ਅੱਜ ਇਹਨਾਂ ਚੀਜ਼ਾਂ ਦੀਆਂ ਮੁਆਫੀਆਂ ਦਿੱਤੀਆਂ ਜਾ ਸਕਦੀਆਂ? ਸੋ ਇਸ ਕਰਕੇ ਇਹਨਾਂ ਚੀਜ਼ਾਂ ਦੇ ਜਵਾਬ ਦਿਓ ਜੇ ਦੇ ਸਕਦੇ ਹੋ। ਤੇ ਅੱਜ ਵਲਟੋਹਾ ਸਾਹਿਬ ਕਹਿ ਹਰੇਕ ਥਾਂ ਤੇ ਕਹਿ ਰਹੇ ਵੀ ਖੱਟੜਾ ਸਾਹਿਬ ਕੇਪੀਐਸ ਗਿੱਲ ਦੇ ਤੇ ਬੇਅੰਤ ਸਿੰਘ ਜਿਹੜਾ ਮੁੱਖ ਮੰਤਰੀ ਦੇ ਇੱਕ ਹੱਥ ਠੋਕੇ ਸੀ, ਤੇ ਤੁਸੀਂ ਵਿਰਸਾ ਸਿੰਘ ਵਲਟੋਹਾ ਜੀ ਖੱਟੜਾ ਸਾਹਿਬ ਦਾ ਵੀ ਨਾਂ ਲੈਤਾ, ਸੰਧੂ ਦਾ ਵੀ ਲੈਤਾ, ਜਸਵਿੰਦਰ ਜੱਸੀ ਦਾ ਵੀ ਲੈਤਾ, ਤੇ ਸੈਣੀ ਤੇ ਇਜ਼ਹਾਰ ਆਲਮ ਦਾ ਕਿਉਂ ਭੁੱਲ ਜਾਂਦੇ ਹੋ, ਉਮਰਾ ਨੰਗਲ ਦਾ ਕਿਉਂ ਭੁੱਲ ਜਾਂਦੇ ਹੋ ਤੁਸੀਂ? ਤੇ ਤੁਹਾਡੇ ਜਿਹੜੇ ਇੱਕ ਇੱਕ ਫੈਡਰੇਸ਼ਨ ਦੇ ਆਗੂ ਨੇ ਬਲਵੰਤ ਸਿੰਘ ਗੋਪਾਲਾ, ਉਹਨਾਂ ਨੇ ਤਾਂ ਤੁਹਾਡੀ ਰਿਸ਼ਤੇਦਾਰੀ ਖਾਸਮ ਖਾਸ ਰਿਸ਼ਤੇਦਾਰੀ ਦੱਸੀ ਸੀ ਸਵਰਨ ਸਿੰਘ ਘੋਟਣ ਨਾਲ, ਜਿਨ੍ਹਾਂ ਦਾ ਤੁਹਾਡਾ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਰਡਰ ਹੋਇਆ। ਇਹ ਤਿੰਨ ਚਾਰ ਬੰਦੇ ਆ ਜਿਹੜੇ ਸਿਆਣਪ, ਕਿਉਂਕਿ ਸਿਆਣੇ ਆਗੂ 'ਚ ਦੋ ਗੁਣ ਹੁੰਦੇ ਆ ਜੀ। ਇੱਕ ਤਾਂ ਉਹਨੂੰ ਆਉਣ ਵਾਲੀ ਆਉਣ ਵਾਲੀਆਂ ਘਟਨਾਵਾਂ, ਆਉਣ ਵਾਲਾ ਵਕਤ ਆਪਦੀ ਸਟੇਟ ਦਾ, ਆਪਦੀ ਕੌਮ ਦਾ, ਆਪਦੀ ਕਮਿਊਨਿਟੀ ਦਾ, ਉਹਨੂੰ ਇੰਨੀ ਕੁ ਸਮਝ ਹੁੰਦੀ ਹੈ ਵੀ ਸਾਡੇ ਆਉਣ ਵਾਲਾ ਵਕਤ ਸਾਡੇ ਵਾਸਤੇ ਕਿਹੋ ਜਿਹਾ, ਕੀ ਆਉਣ ਵਾਲਾ ਵਕਤ ਜਾਂ ਘਟਨਾਵਾਂ ਮੈਨੂੰ ਪਿੱਛੇ ਛੱਡ ਕੇ ਤਾਂ ਨਹੀਂ ਅੱਗੇ ਲੰਘ ਜਾ ਰਹੀਆਂ, ਤੇ ਕਿਹੋ ਜਿਹਾ ਕੰਮ ਕਰਮ ਜਿਹੜਾ ਮੈਂ ਇਸ ਮੌਕੇ ਤੇ ਕਰਨਾ ਹੈ ਜਿਹੜਾ ਕਿ ਸਾਡੀ ਆਉਣ ਵਾਲੀ ਨਸਲ ਨੂੰ ਕੋਈ ਉਹਦੀ ਉਹਦਾ ਖਮਿਆਜਾ ਨਾ ਭੁਗਤਣਾ ਪਵੇ। ਤੇ ਤੁਸੀਂ ਤਾਂ ਹਰੇਕ ਥਾਂ ਤੇ ਫੇਲ ਹੋਏ ਹੋ, ਨਾ ਤੁਹਾਨੂੰ ਆਉਣ ਵਾਲੇ ਵਕਤ ਦਾ ਪਤਾ ਸੀ ਤੇ ਜਿਹੜਾ ਤੁਹਾਡੇ ਨਾਲ ਬੀਤ ਗਿਆ ਨਾ ਤੁਹਾਨੂੰ ਉਹਦਾ ਪਤਾ ਲੱਗਿਆ। ਕੋਈ ਆਗੂ ਵਾਲੇ ਗੁਣ ਤਾਂ ਤੁਹਾਡੇ ਵਿੱਚ ਹੈ ਨਹੀਂ। ਅੱਜ ਏਡੀ ਵੀਡੀਓ ਕਰਾਂਗੇ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਇਹਦੇ ਜਵਾਬ ਦੇਣ ਤੇ ਬਾਕੀ ਅਗਲਾ ਪਾਰਟ ਆ ਜਿਹੜਾ ਇਹਦਾ ਕੱਲ੍ਹ ਨੂੰ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇੱਕ ਗੱਲ ਰਹਿ ਗਈ ਸੀ, ਜਿਹੜੀ ਪੋਸ਼ਾਕ ਜਿਹੜੀ ਭੇਟ ਕੀਤੀ ਗਈ ਸੀ, ਜਿੱਥੋਂ ਸਾਰੀ ਇਹ ਅੱਗ ਪੰਜਾਬ ਦੇ ਵਿੱਚ ਲੱਗੀ। ਤੇ ਚੰਦੂ ਮਾਜਰਾ ਸਾਹਿਬ, ਜਦੋਂ ਤੁਸੀਂ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਨੇ ਸੀ, ਇਹ ਮੇਰੇ ਇਕੱਲੇ ਦੇ ਬਿਆਨ ਨਹੀਂ, ਹੋਰ ਬੜੇ ਮੁਲਾਜ਼ਮਾਂ ਦੇ ਹੁਣ ਜਿਹੜੀਆਂ ਇੰਟਰਵਿਊ ਆਈਆਂ ਉਹਨਾਂ ਦੇ ਆ ਚੁੱਕੇ ਆ। ਉਹਨਾਂ ਦਰਜੀਆਂ ਦਾ ਦਰਜੀ ਤੱਕ ਦੀ ਜਿਹੜਾ ਟਰੇਸ ਹੋ ਗਿਆ ਸੀ ਜਿਹਨੇ ਪੋਸ਼ਾਕ ਬਣਾਈ ਸੀ, ਉਹ ਮੰਨ ਕੇ ਗਿਆ ਵੀ ਕੌਣ ਲੈ ਕੇ ਆਇਆ, ਕਿਹਨੇ ਸਵਾਈ ਦਿੱਤੀ। ਤੇ ਇੱਕ ਬਹੁਤ ਵੱਡੀ ਨਾਮਵਰ ਸ਼ਖਸੀਅਤ ਆ ਅਕਾਲੀ ਦਲ ਦੀ, ਉਹਨਾਂ ਦਾ ਮੈਨੂੰ ਮੈਸੇਜ ਆਉਂਦਾ ਵੀ ਚੰਦੂ ਮਾਜਰਾ ਸਾਹਿਬ ਨੇ ਉੱਥੋਂ ਖੜਨਾ ਅਨੰਦਪੁਰ ਸਾਹਿਬ ਤੋਂ, ਤੇ ਤੁਸੀਂ ਸਤਪਾਲ ਕੰਡੈਮ ਕਰ ਦਿਓ ਵੀ ਸੁਖਦੇਵ ਸਿੰਘ ਢੀਂਡਸਾ ਨੇ ਇਹ ਬਿਆਨ ਦਿੱਤਾ ਸੀ ਵੀ ਜਿਹੜੀ ਪੋਸ਼ਾਕ ਹੈ ਉਹ ਚੰਦੂ ਮਾਜਰਾ ਨੇ ਉੱਥੋਂ ਲਿਆ ਕੇ ਦਿੱਤੀ ਤੇ ਸੁਖਬੀਰ ਨੇ ਭੇਟ ਕੀਤੀ ਸੀ। ਤੇ ਮੈਂ ਕਿਹਾ ਜੀ ਮੈਂ ਕਿਵੇਂ ਕਰਦੇ ਆ, ਜਦੋਂ ਇਹ ਗੱਲਾਂ ਔਨ ਰਿਕਾਰਡ ਪਈਆਂ, ਉਹ ਦਰਜੀ ਦੇ ਬਿਆਨ ਪਏ ਆ ਉਸ ਉਸ ਸਾਰੀ ਫਾਈਲ ਦੇ ਵਿੱਚ, ਤੇ ਉਹ ਆ ਮੈਸੇਜ ਆ ਤੁਸੀਂ ਵੇਖ ਸਕਦੇ ਹੋ। ਪਰ ਮੈਂ ਹਜੇ ਉਹਨਾਂ ਦੇ ਨਾਂ ਦਾ ਜ਼ਿਕਰ ਨਹੀਂ ਕਰੂੰਗਾ ਕਿਉਂਕਿ ਉਹ ਬੜੀ ਵੱਡੀ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਪਰ ਮੈਂ ਉਹਨਾਂ ਨੂੰ ਬੜੇ ਪਿਆਰ ਨਾਲ ਜਵਾਬ ਦਿੱਤਾ ਸੀ। ਮੈਂ ਕਿਹਾ ਜੀ ਤੁਸੀਂ ਪਲੀਜ਼ ਮੈਨੂੰ ਨਾ ਇਹ ਇਹ ਗੱਲ ਦੇ ਵਿੱਚ ਲੈ ਕੇ ਆਓ। ਆਹ ਆਹ ਦੇਖ ਲਓ ਜੀ, ਆ ਉਹਨਾਂ ਵੱਲੋਂ ਮੈਨੂੰ ਮੈਸੇਜ ਕੀਤਾ ਗਿਆ ਸੀ। ਵੀ ਤੁਹਾਡੇ ਨਾਲ ਗੱਲ ਕਰਨੀ ਹੈ ਕੋਈ ਜ਼ਰੂਰੀ ਮੈਟਰ ਦੇ ਉੱਤੇ। ਤੇ ਫਿਰ ਤੁਹਾਨੂੰ ਕੀ ਡਰ ਸੀਗਾ, ਕਾਹਦੇ ਵਾਸਤੇ ਕੰਡੈਮ ਕਰਾਉਂਦੇ ਸੀ ਜੇ ਤੁਸੀਂ ਕੁਛ ਕੀਤਾ ਹੀ ਨਹੀਂ, ਤੁਹਾਡਾ ਕੋਈ ਰੌਲਾ ਹੀ ਨਹੀਂ ਸੀ। ਸੋ ਇਸ ਕਰਕੇ ਆਈ ਜੀ ਸਾਹਿਬ ਨੂੰ ਵੀ ਬੇਨਤੀ ਆ, ਤੁਸੀਂ ਬੜੇ ਵੱਡੇ ਅਫਸਰ ਹੋ ਸਰ, ਥੋੜ੍ਹਾ ਜਿਹਾ ਸੋਚ ਸਮਝ ਕੇ, ਮੈਂ ਤੁਹਾਨੂੰ ਸਲਾਹ ਤਾਂ ਨਹੀਂ ਦੇ ਸਕਦਾ, ਬੇਨਤੀ ਕਰ ਸਕਦਾ, ਕਿਉਂਕਿ ਕੱਲ੍ਹ ਨੂੰ ਕ੍ਰੋਸ ਦੇ ਵਿੱਚ ਇਹ ਗੱਲਾਂ ਬਹੁਤ ਨੁਕਸਾਨ ਕਰਨਗੀਆਂ ਵੀ ਫਿਰ ਜੇ ਤਫਤੀਸ਼ ਤੁਸੀਂ ਇੰਨੀ ਗਲਤ ਕੀਤੀ, ਫਿਰ ਅੱਜ ਤੁਸੀਂ ਇਹ ਕੀ ਬੋਲ ਰਹੇ ਹੋ, ਕੀ ਹੁਣ ਸੱਚ ਬੋਲ ਰਹੇ ਹੋ ਜਾਂ ਜੋ ਤੁਸੀਂ ਰਿਪੋਰਟ ਦੇ ਵਿੱਚ ਲਿਖਿਆ ਉਹ ਸੱਚ ਹੈ? ਕਿਉਂਕਿ ਤੁਹਾਡੇ ਵੱਲੋਂ ਇੰਨੀਆਂ ਗਲਤੀਆਂ ਫਿਰ ਕੀਤੀਆਂ ਜਿਹੜੀਆਂ ਤੁਸੀਂ ਆਪ ਮੰਨ ਰਹੇ ਹੋ, ਤੇ ਜਿਹੜੀ ਮਗਰੋਂ ਸਿੱਟ ਬਣੀ ਆ ਉਹਨਾਂ ਨੇ ਸਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਕਿੰਨੀ ਮਿਹਨਤ ਕਰਕੇ ਇਹ ਚੀਜ਼ਾਂ ਦੁਬਾਰਾ ਇਕੱਠੀਆਂ ਕੀਤੀਆਂ, ਕਿਉਂਕਿ ਪੰਦਰਾਂ ਤੋਂ ਬਾਅਦ ਬਾਈ ਦੇ ਵਿੱਚ ਸਿੱਟ ਬਣਦੀ ਹੈ ਜਿਹੜੀ, ਇੱਕੀ ਬਾਈ ਜਾ ਕੇ ਉਹਨਾਂ ਵਾਸਤੇ ਬਹੁਤ ਵੱਡੀ ਸਮੱਸਿਆ ਖੜ੍ਹੀ ਹੋਈ, ਕਿਉਂਕਿ ਸਬੂਤ ਅੱਧੇ ਤੋਂ ਜ਼ਿਆਦਾ ਜਿਹੜੇ ਆ ਨਸ਼ਟ ਹੋ ਚੁੱਕੇ ਸੀ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਦੇ ਸਹਿਤ ਸਤਿ ਸ੍ਰੀ ਅਕਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।